ਮੁਲਜ਼ਮ Amritpal ਦੇ ਖਿਲਾਫ ਬੀਐਨਐਸ ਦੀ ਧਾਰਾ 281, 105 ਦੇ ਅਧੀਨ ਮਾਮਲਾ ਦਰਜ ਕੀਤਾ ਗਿਆ। ਮੁਲਜ਼ਮ Amritpal ਨੇ ਜ਼ਖਮੀ ਫੌਜਾ ਸਿੰਘ ਨੂੰ ਹਸਪਤਾਲ ਨਹੀਂ ਪਹੁੰਚਾਇਆ। ਗ੍ਰਿਫਤਾਰ Amritpal ਦੀ ਉਮਰ 26 ਸਾਲ ਦੱਸੀ ਜਾ ਰਹੀ ਹੈ। ਮੁਲਜ਼ਮ Amritpal ਦੇ ਕੋਲ ਡਰਾਈਵਿੰਗ ਲਾਇਸੈਂਸ ਸੀ, ਇਸ ਗੱਲ ਦੀ ਵੀ ਪੁਸ਼ਟੀ ਪੁਲਿਸ ਨੇ ਕਰ ਦਿੱਤੀ ਹੈ। ਸੋ ਫਿਲਹਾਲ ਤੁਹਾਨੂੰ ਦੱਸ ਦਈਏ, ਮੁਲਜ਼ਮ ਪੁਲਿਸ ਦੀ ਗ੍ਰਿਫਤ 'ਚ ਹੈ। ਤਸਵੀਰਾਂ ਅਦਾਲਤ ਵਿੱਚ ਪੇਸ਼ੀ ਦੌਰਾਨ ਦੀਆਂ।
Amritpal ਜੀ, ਤੁਹਾਨੂੰ ਲੱਗਦਾ ਤੁਹਾਨੂੰ ਗਲਤੀ ਹੁਣ ਹੋ ਗਈ ਕਾਫੀ ਵੱਡੀ? ਕਿੱਦਾਂ ਹੋਇਆ, ਕਿੱਦਾਂ ਸੀਗਾ, ਕਿਉਂ ਪਤਾ ਕਿਉਂ ਨਹੀਂ ਲੱਗਿਆ, ਕੁਝ ਕਹਿ ਸਕਦੇ ਹੋ? Amritpal ਜੀ, ਕੁਝ ਕਹਿ ਸਕਦੇ ਹੋ ਕਿਉਂ? Amritpal ਜੀ, ਤੁਹਾਨੂੰ ਲੱਗਦਾ ਤੁਹਾਨੂੰ ਗਲਤੀ ਹੁਣ ਹੋ ਗਈ ਕਾਫੀ ਵੱਡੀ? ਕਿੱਦਾਂ ਹੋਇਆ, ਕਿੱਦਾਂ ਸੀਗਾ, ਕਿਉਂ ਪਤਾ ਕਿਉਂ ਨਹੀਂ ਲੱਗਿਆ, ਕੁਝ ਕਹਿ ਸਕਦੇ ਹੋ? Amritpal ਜੀ, ਕੁਝ ਕਹਿ ਸਕਦੇ ਹੋ ਕਿਉਂ?
ਤੇ ਫੌਜਾ ਸਿੰਘ ਨੂੰ ਟੱਕਰ ਮਾਰਨ ਵਾਲਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ। ਜ਼ਿਆਦਾ ਜਾਣਕਾਰੀ ਲਈ ਸਿੱਧਾ ਰੁਖ ਕਰਾਂਗੇ, ਪ੍ਰਮਿਤ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਰਹੇ ਨੇ। ਸਿੱਧਾ ਰੁਖ ਕਰਾਂਗੇ ਪ੍ਰਮਿਤ, ਜਿਸ ਢੰਗ ਦੇ ਨਾਲ ਪੁਲਿਸ ਨੇ ਇਹ ਸਾਰੀ ਚੀਜ਼ਾਂ ਨੂੰ ਟਰੇਸ ਕੀਤਾ, ਪਹਿਲਾਂ ਤਸਵੀਰਾਂ ਸਾਹਮਣੇ ਆਈਆਂ ਉਸ ਕਾਰ ਦੀਆਂ, ਫੋਰਚੂਨਰ ਗੱਡੀ ਦੀਆਂ, ਤੇ ਹੁਣ ਮੁਲਜ਼ਮ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਪੁਲਿਸ ਕੀ ਕਹਿੰਦੀ ਹੈ, ਕਿਸ ਢੰਗ ਦੇ ਨਾਲ ਕੜੀਆਂ ਜੋੜੀਆਂ ਗਈਆਂ ਤਾਂ ਜੋ ਮੁਲਜ਼ਮ ਤੱਕ ਪਹੁੰਚਿਆ ਜਾ ਸਕੇ?
ਦੇਖੋ ਅਮਿਤ, ਸਾਰੇ ਮਾਮਲੇ ਦੇ ਵਿੱਚ ਜਿਹੜਾ ਕਿ ਪੁਲਿਸ ਨੇ ਆਪਣਾ ਹਿਊਮਨ ਜਿਹੜਾ ਇੰਟੈਲੀਜੈਂਸ ਹੈ, ਹਿਊਮਨ ਹਿੰਟਸ ਜਿਹਨੂੰ ਅਸੀਂ ਕਹਿੰਦੇ ਆ, ਯਾਨੀ ਕਿ ਚਸ਼ਮਦੀਦ ਇਹੋ ਜਿਹੇ ਜਿਹੜੇ ਮੌਕੇ ਦੇ ਉੱਤੇ ਖੜੇ ਸੀ, ਉਹਨੂੰ ਵੀ ਵਰਤਿਆ ਤੇ ਇਸ ਤੋਂ ਇਲਾਵਾ ਜਿਹੜੀ ਇੱਕ ਟੈਕਨੋਲੋਜੀ ਆ ਉਹਨਾਂ ਕੋਲ ਸਾਈਬਰ ਦੀ, ਉਹਨੂੰ ਜਿਹੜਾ ਹੈ ਕਿ ਜ਼ਰੂਰ ਵਰਤਦੇ ਹੋਏ ਕਿ ਇਹ ਸਾਰਾ ਮਾਮਲਾ ਟਰੇਸ ਕੀਤਾ ਹੋਇਆ। ਇਸ ਵਕਤ ਮੈਂ ਜਾਣਕਾਰੀ ਦੇ ਰਿਹਾ, jalandhar ਦੀ ਸੈਸ਼ਨ court ਵਿਖੇ ਮੈਂ ਮੌਜੂਦ ਹਾਂ। Amritpal ਨੂੰ ਕੁਝ ਹੀ ਦੇਰ ਪਹਿਲਾਂ ਜਿਹੜਾ ਕਿ ਉਹ court ਦੇ ਵਿੱਚ ਜਿਹੜਾ ਕਿ ਪੇਸ਼ ਕੀਤਾ ਜਾ ਰਿਹਾ ਵਾ। ਕਾਰਨ ਉਹਦਾ ਇਹ ਹੈ ਕਿ ਪੁਲਿਸ ਹਾਲੇ ਰਿਮਾਂਡ ਦੀ ਮੰਗ ਕਰ ਸਕਦੀ ਹੈ। ਹਾਲਾਂਕਿ ਬਿਲਕੁਲ ਕ੍ਰਿਸਟਲ ਕਲੀਅਰ ਇਹ ਮਾਮਲਾ ਵਾ, ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਇਸ ਵਿੱਚ ਕੋਈ ਹੋਰ ਗੱਲ ਨਿਕਲ ਕੇ ਸਾਹਮਣੇ ਨਹੀਂ ਆਂਦੀ ਜਿਹਦੇ ਵਿੱਚ ਜਿਹੜਾ ਹੈ ਕਿ ਇਹ ਪਲਾਨ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ ਹੋਵੇ, ਕਿਉਂਕਿ ਪੁਲਿਸ ਨੇ ਇਹ ਗੱਲ ਆਖੀ ਹੈ। ਸਵੇਰੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਇਹ ਗੱਲ ਕਹਿੰਦੇ ਪਏ ਸੀਗੇ ਕਿ ਜੋ ਮੁੰਡਾ ਵੈ 26 ਸਾਲਾ ਆਪਣਾ Amritpal, ਦਾਸੂਪੁਰ ਪਿੰਡ ਦਾ ਰਹਿਣ ਵਾਲਾ, ਕਰਤਾਰਪੁਰ ਦੇ ਲਾਗੇ ਦਾ, ਕਿ ਇਹ ਜਦੋਂ ਵਿਦੇਸ਼ ਵਿੱਚ ਸੀਗਾ ਤੇ ਉੱਥੇ ਗੱਡੀ ਚਲਾਉਂਦਾ ਸੀ ਤੇ ਖੱਬੇ ਸੱਜੇ ਸਟੀਅਰਿੰਗ ਦਾ ਜਿਹੜਾ ਕਿ ਇਹਨੂੰ ਭੁਲੇਖਾ ਪੈ ਸਕਦਾ। ਅਮੂਮਨ ਇਹ ਗੱਲ ਜਿਹੜੀ ਹੈ ਕਿ ਉਹ ਜਾਂਚ ਵਿੱਚ ਨਿਕਲ ਕੇ ਸਾਹਮਣੇ ਆਈ ਹੋਏਗੀ, ਪਰ ਪੁਲਿਸ ਜਿਹੜੀ ਹੈ ਕਿ ਅੱਜ court ਦੇ ਅੰਦਰ ਰਿਮਾਂਡ ਲੈ ਸਕਦੀ ਹੈ। ਵਜ੍ਹਾ ਉਹਦੀ ਇਹ ਹੈ ਕਿ ਕੇਸ ਨੂੰ ਅੱਗੇ ਜਿਸ ਤਰੀਕੇ ਨਾਲ ਇਸਟੈਬਲਿਸ਼ ਕੀਤਾ ਜਾਣਾ ਹੈ, ਜੋ ਟ੍ਰਾਇਲ ਚੱਲਣਾ ਹੈ, ਉਹਨੂੰ ਲੈ ਕੇ ਕ੍ਰਾਈਮ ਸੀਨ ਤੇ ਇਹਨੂੰ ਲੈ ਕੇ ਜਾਇਆ ਜਾਏਗਾ। ਕਿਸ ਤਰੀਕੇ ਨਾਲ ਸਾਰਾ ਹਾਦਸਾ ਹੋਇਆ ਵਾ, ਇਹ ਡਾਕੂਮੈਂਟੇਸ਼ਨ ਜਿਹੜਾ ਵਰਕ ਚੱਲੇਗਾ। ਹੁਣ ਮੈਂ ਆਨਾ ਵਾ ਕਿ ਇਨਵੈਸਟੀਗੇਸ਼ਨ ਜਿਹੜੀ ਹੈ ਕਿ ਇਸ ਤਰੀਕੇ ਤੱਕ ਕਿੱਦਾਂ ਉੱਥੇ ਪਹੁੰਚੀ ਹੈ। ਉਹ ਪੁਲਿਸ ਨੇ ਗੱਲ ਆਖੀ ਹੈ ਕਿ ਜਿਹੜੀ ਥਾਂ ਦੇ ਉੱਤੇ ਬਿਆਸ ਪਿੰਡ ਦੇ ਬਾਹਰ ਇਹ ਐਕਸੀਡੈਂਟ ਹੁੰਦਾ ਵਾ, ਉਹ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਬਲਾਈਂਡ ਸੀਗਾ, ਮਤਲਬ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਸੀਸੀਟੀਵੀ ਨਹੀਂ ਸੀਗਾ। ਇਨਵੈਸਟੀਗੇਸ਼ਨ ਜਿਹੜੀ ਪ੍ਰੀਲਿਮਿਨਰੀ ਅਸੀਂ ਸ਼ੁਰੂ ਕੀਤੀ ਹੈ, ਉਹਦੇ ਵਿੱਚ ਸਾਨੂੰ ਖਾਸੀ ਜਿਹੜੀ ਹੈ ਕਿ ਦਿੱਕਤ ਪਰੇਸ਼ਾਨੀ ਆਈ, ਪਰ ਇੱਕ 3:07 ਮਿੰਟ ਦੀ ਜਿਹੜੀ ਵੀਡੀਓ ਨਿਕਲ ਕੇ ਸਾਹਮਣੇ ਆਂਦੀ ਹੈ, ਫੌਜਾ ਸਿੰਘ ਆਪਣੇ ਘਰ ਤੋਂ ਜਿਹੜਾ ਕਿ ਨਿਕਲ ਕੇ ਬਾਹਰ ਆਂਦੇ ਨੇ, ਉਹਦਾ ਇੱਕ ਹਿੰਟ ਲੈਂਦਿਆਂ ਹੋਇਆ ਜਿਹੜਾ ਹਾਈਵੇ ਦਾ ਉਹਦਾ ਰਸਤਾ ਨਾਪਿਆ ਗਿਆ, ਫਿਰ ਜਿੰਨੀ ਦੇਰ ਤੱਕ ਉੱਥੇ ਪਹੁੰਚਣਾ ਸੀਗਾ। ਇਸ ਤੋਂ ਬਾਅਦ ਜਿਹੜਾ ਫਾਰਵਰਡਿੰਗ ਅਤੇ ਬੈਕਵਰਡ ਦੇ ਜਿੰਨੇ ਵੀ ਕੈਮਰੇ ਸੀਗੇ 5 ਕਿਲੋ ਤੋਂ 10 ਕਿਲੋਮੀਟਰ ਦੇ, ਉਹਨਾਂ ਨੂੰ ਟਰੇਸ ਕੀਤਾ ਗਿਆ। ਫਿਰ ਇੱਕ ਜਿਹੜਾ ਟੁਕੜਾ ਮਿਲਦਾ ਵਾ, ਉਹਨਾਂ ਨੂੰ ਉੱਥੇ ਮੌਕੇ ਤੇ ਚਸ਼ਮਦੀਦ ਫੜਾਉਂਦੇ ਨੇ ਕਿ ਜਦੋਂ ਫੌਜਾ ਸਿੰਘ ਦੇ ਨਾਲ ਗੱਡੀ ਹਿੱਟ ਹੁੰਦੀ ਹੈ, ਉਦੋਂ ਇਹ ਸਾਨੂੰ ਟੁਕੜਾ ਮਿਲਦਾ ਵਾ। ਹੁਣ ਇਹਦੇ ਵਿੱਚ ਪੁਲਿਸ ਨੇ ਜਿਹੜਾ ਕਿ ਇੰਟੈਲੀਜੈਂਸ ਵਰਤਦੇ ਹੋਏ ਉਹ ਟੁਕੜਾ ਲਿਆ ਤੇ ਦੂਸਰੇ ਪਾਸੇ ਜੋ ਇੱਕ ਹਿਊਮਨ ਹਿੰਟ ਮਿਲਿਆ ਸੀਗਾ ਪੁਲਿਸ ਨੂੰ, ਚਸ਼ਮਦੀਦ ਨੇ ਸਾਰਾ ਇਹ ਹਾਦਸਾ ਦੇਖਿਆ ਸੀਗਾ, ਉਹਨੇ ਦੱਸਿਆ ਕਿ ਗੱਡੀ 7 ਸੀਟਰ ਲੱਗਦੀ ਹੈ, ਪਰ ਝਾੜੀਆਂ ਸੀਗੀਆਂ ਜਿਹੜੀਆਂ ਕਿ ਡਿਵਾਈਡਰ ਦੇ ਵਿੱਚ ਲੱਗੀਆਂ, ਮੈਂ ਉਹ ਤੋਂ ਪਛਾਣ ਨਹੀਂ ਪਾਇਆ। ਇੱਕ ਹਿੰਟ ਕਲੀਅਰ ਹੋ ਗਿਆ ਕਿ ਟੁਕੜਾ ਜਿਹੜਾ ਗੱਡੀ ਦਾ ਮਿਲਿਆ, ਯਾਨੀ ਕਿ ਬੰਪਰ ਦੇ ਨਾਲ ਫੌਜਾ ਸਿੰਘ ਹਿੱਟ ਹੋਏ ਨੇ, ਕਿਉਂਕਿ ਇੱਕ ਐਂਗਲ ਇਹ ਵੀ ਨਿਕਲਦਾ ਪਿਆ ਸੀ 5 ਫੁੱਟ ਤੋਂ 5 ਇੰਚ ਤੋਂ 6 ਦੇ ਆਸ-ਪਾਸ ਫੌਜਾ ਸਿੰਘ ਦੀ ਹਾਈਟ ਸੀ ਤੇ ਉਹਨਾਂ ਦੇ ਚੂਲੇ ਦੇ ਵਿੱਚ ਜਿਹੜਾ ਕਿ ਸੱਟ ਲੱਗੀ ਸੀ ਤੇ ਅਮੂਮਨ ਜਿਹੜੀ ਗੱਡੀ ਹੈ ਕਿ ਮੰਨ ਕੇ ਪੁਲਿਸ ਚੱਲਦੀ ਪਈ ਸੀ ਕਿ ਸਾਹਮਣੇ ਲੱਗੀ ਹੈ। ਜਿਸ ਤੋਂ ਬਾਅਦ ਜਿਹੜਾ ਕਿ ਉਹ ਪਾਰਟ ਜਿਹੜਾ ਲਿਆ ਗਿਆ, ਫਿਰ ਉਸ ਤੋਂ ਬਾਅਦ ਅੱਗੇ ਕੈਮਰਿਆਂ ਤੋਂ ਜਿਹੜੀ ਪੜਤਾਲ ਕੀਤੀ ਗਈ। ਫਿਰ ਇੱਕ ਇੰਟਰਸਟਿੰਗ ਜਿਹੜਾ ਪੁਆਇੰਟ ਉਹਦੇ ਵਿੱਚ ਇਹ ਵੀ ਆਂਦਾ ਹੈ ਕਿ ਫੋਰਚੂਨਰ ਗੱਡੀ ਦੀ ਜਦੋਂ ਪਛਾਣ ਹੋ ਗਈ ਤੇ ਉਹ ਪੁਆਇੰਟ ਜਿਹੜਾ ਮਿਲਿਆ ਸੀਗਾ, ਮਾਫ ਕਰਨਾ, ਜਿਹੜਾ ਟੁਕੜਾ ਸੀਗਾ, ਉਹਨੂੰ ਜਿਹੜਾ ਕਿ ਵਰਕਸ਼ਾਪ ਟੋਇਟਾ ਦੀ ਲੈ ਕੇ ਜਾਇਆ ਗਿਆ ਤੇ ਖਾਸ ਤੌਰ ਤੇ ਪੁੱਛਿਆ ਗਿਆ ਇਹ ਜਿਹੜਾ ਪੁਰਜਾ ਵਾ ਇਹ ਕਿਹੜੇ ਮਾਡਲ ਦੀ ਗੱਡੀ 'ਚ ਲੰਘਦਾ ਪਿਆ, ਕਿਉਂਕਿ ਕਈ ਫੋਰਚੂਨਰ ਜਿਹੜੀਆਂ ਨੇ ਕਿ ਉਹ ਮਾਡਲ ਦੀਆਂ ਲੱਗਦੀਆਂ ਪਈਆਂ ਸੀ। ਹੌਲੀ ਹੌਲੀ ਮਾਮਲਾ ਟਰੇਸ ਹੁੰਦਾ ਗਿਆ। ਸਾਹਮਣੇ ਉਹ ਜਿਹੜਾ ਇੱਕ ਕਲੈਂਪ ਸੀਗਾ ਜਿਹੜਾ ਕਿ ਉਹ ਟੁੱਟਿਆ ਹੋਇਆ ਸੀਗਾ ਬੰਪਰ ਨਾਲੋਂ, ਉਹ ਪੁਲਿਸ ਨੇ ਟਰੇਸ ਕੀਤਾ। Then ਉਸ ਤੋਂ ਬਾਅਦ ਜਿਹੜਾ ਕਿ ਇਸ ਨੂੰ ਐਸਟੈਬਲਿਸ਼ ਕੀਤਾ। ਹਾਲਾਂਕਿ ਜਿਹੜੀ ਉਹ ਗੱਡੀ ਹੈ ਦੋ ਤਿੰਨ ਜਗ੍ਹਾ ਵਿਕ ਚੁੱਕੀ ਹੈ, ਇਹ ਤੀਸਰਾ ਜਿਹੜਾ ਓਨਰ ਉਹਦਾ ਦੱਸਿਆ ਜਾਂਦਾ ਵਾ ਜਿਸ ਕੋਲ ਗੱਡੀ ਸੀਗੀ। ਓਵਰਆਲ ਸਾਰਾ ਮਾਮਲਾ ਇਸ ਤਰੀਕੇ ਦੇ ਨਾਲ ਜਿਹੜਾ ਕਿ ਉਹ ਸਪਸ਼ਟ ਕੀਤਾ ਗਿਆ ਵਾ। ਪਰਿਵਾਰ ਜਿਹੜਾ ਉਹ ਕਹਿੰਦਾ ਵਾ ਕਿ ਇੱਕ ਜ਼ਰੂਰ ਗੱਲ ਦਾ ਸਾਨੂੰ ਦੁੱਖ ਹੈ, ਫੌਜਾ ਸਿੰਘ ਦੀ ਜਿਸ ਤਰੀਕੇ ਨਾਲ ਸੜਕ ਹਾਦਸੇ ਦੇ ਵਿੱਚ ਇਹ ਮੌਤ ਹੋਈ ਹੈ, ਉਹ ਉੱਥੋਂ ਅਸੀਂ ਬਹੁਤ ਜਿਹੜਾ ਕਿ ਆਹਤ ਵੀ ਆ ਤੇ ਸਾਨੂੰ ਸਦਮਾ ਵੀ ਹੈ। ਤੇ ਖਾਸ ਤੌਰ ਤੇ ਮੁਲਜ਼ਮ ਨੂੰ ਲੈ ਕੇ ਵੀ ਇਹ ਗੱਲ ਕਹਿੰਦੇ ਪਏ, ਜੇਕਰ ਤੇਰੇ ਕੋਲ ਗਲਤੀ ਨਾਲ ਐਕਸੀਡੈਂਟ ਹੋ ਗਿਆ ਸੀਗਾ, ਤੂੰ ਮੌਕੇ ਤੋਂ ਨਾ ਭੱਜਦਾ, ਬਾਬਾ ਫੌਜਾ ਸਿੰਘ ਨੂੰ ਜਿਹੜਾ ਕਿ ਹਸਪਤਾਲ ਲੈ ਜਾਂਦਾ, ਕੀ ਪਤਾ ਉਹ ਅੱਜ ਸਾਡੇ ਨਾਲ ਇਸ ਦੁਨੀਆ ਦੇ ਵਿੱਚ ਹੁੰਦੇ। ਬਹੁਤ ਸਾਰੇ ਐਂਗਲ ਹੋਰ ਵੀ ਪੁਲਿਸ ਜਿਹੜਾ ਕਿ ਜ਼ਰੂਰ ਐਸਟੈਬਲਿਸ਼ ਕਰੇਗੀ, ਪਰ ਇਸ ਵਕਤ ਜਿਹੜਾ ਕਿ ਉਹਨੂੰ Amritpal ਨੂੰ court 'ਚ ਪੇਸ਼ ਕੀਤਾ ਜਾ ਰਿਹਾ। ਅਮਿਤ।
ਬਿਲਕੁਲ ਵਾਕਈ ਜੀ, ਇਹ ਕਈ ਕੜੀਆਂ ਜਿਸ ਢੰਗ ਦੇ ਨਾਲ ਜੁੜਦੀਆਂ ਨਜ਼ਰ ਆਈਆਂ ਪੁਲਿਸ ਦੀ, ਇੱਥੇ ਵਾਕਈ 'ਚ ਸ਼ਲਾਘਾ ਜ਼ਰੂਰ ਬਣਦੀ ਜਿਸ ਢੰਗ ਨਾਲ ਕੇਸ ਨੂੰ ਸੁਲਝਾਇਆ ਗਿਆ। ਬੇਹੱਦ ਸ਼ੁਕਰੀਆ ਪ੍ਰਮੀਤ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਆਪਣੇ ਦਰਸ਼ਕਾਂ ਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, Amritpal ਨਾਮ ਦਾ ਸ਼ਖਸ ਜਿਸ ਦੀ ਗੱਡੀ ਦੇ ਨਾਲ ਫੌਜਾ ਸਿੰਘ ਨੂੰ ਟੱਕਰ ਲੱਗੀ, ਬਾਬਾ ਫੌਜਾ ਸਿੰਘ ਦਾ ਦੇਹਾਂਤ ਹੋਇਆ, ਉਸ ਮੁਲਜ਼ਮ ਨੂੰ ਪੁਲਿਸ ਨੇ ਅੱਜ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਹੈ।